ਆ ਕੰਮ ਵੇਖੋ ਵੀ ਕਿੱਡੀ ਵੱਡੀ ਧਰੇਕ ਸੀ, ਇਹ ਕਿਸੇ ਸ਼ਰਾਰਤੀ ਬੰਦੇ ਨੇ ਵੱਢਤੀ ਤੇ ਆ ਵੇਖੋ ਥੱਲੇ ਸੁੱਟਤੀਆਂ ਟਾਹਣੀਆਂ, ਪੱਤੇ ਲਾਹ ਕੇ ਲੈ ਗਏ ਆ। ਇਹ ਸਾਰੇ ਕੰਮ ਇੱਥੇ ਲੱਗੇ ਆ ਜਿਹੜੇ ਝੁੱਗੀਆਂ ਵਾਲੇ ਆ, ਉਹਨਾਂ ਦੇ ਕੰਮ ਆ ਇਹ ਸਾਰੇ। ਔਰ ਇਸ ਤਰ੍ਹਾਂ ਦੇ ਨਾਲ ਹੀ ਆ ਵੇਖੋ ਟਾਹਣੀਆਂ ਕਿੰਨੀਆਂ ਜਿਹੜੀਆਂ ਇੱਥੇ, ਕਿੰਨੇ ਬੂਟੇ ਆ ਜਿਹੜੇ ਛੋਟੇ ਛੋਟੇ ਆ ਸਾਰੇ, ਆ ਵੇਖੋ ਵੱਢ ਵੁੱਢ ਕੇ ਸੁੱਟਤੇ ਥੱਲੇ, ਪੱਤੇ ਲਾਹ ਕੇ ਲੈ ਜਾਂਦੇ ਤੇ ਉੱਤੋਂ ਹਾਲ ਜਿਹੜੇ ਆ ਫਿਰ ਉਹ ਰੁੱਖ ਦੇ ਮਾੜੇ ਹੋ ਜਾਂਦੇ ਆ। ਵੇਖੋ ਆਹ ਕਿੱਡਾ ਰੁੱਖ ਸੀ, ਇਹ ਵੀ ਵੱਢ ਦਿੱਤਾ ਗਿਆ। ਇਸ ਤਰ੍ਹਾਂ ਦੇ ਨਾਲ ਆਲੇ ਦੁਆਲੇ ਜੇ ਤੁਹਾਨੂੰ ਮੈਂ ਵਿਖਾਵਾਂ ਕਿੰਨੇ ਰੁੱਖ ਵੱਢਤੇ ਆ ਉੱਪਰੋਂ। ਆ ਵੇਖੋ, ਇਕੱਲੀ ਟਾਹਣੀ ਰਹਿ ਗਈ ਆ। ਆਹ ਦੋ ਬੂਟੇ ਇੱਥੇ ਆ, ਇਹ ਵੀ ਟਾਹਣੀਆਂ ਰਹਿ ਗਈਆਂ। ਇਹ ਉਹ ਸ਼ਰਾਰਤੀ ਲੋਕ ਆ, ਵੇਖੋ ਉੱਤੋਂ ਸਾਰਾ ਵੱਢ ਕੇ ਲੈ ਗਏ ਜੋ ਕੁਛ ਵੀ। ਆਹ ਸੁੱਟਤਾ ਇੱਧਰ ਟਾਹਣ ਵੱਢ ਕੇ। ਆਹ ਤਾਜ਼ੇ ਹਾਲੇ ਬੂਟੇ ਜਿਹੜੇ ਆ, ਇਹ ਸਾਰੇ ਜਿਹੜੇ ਆ ਇਹ ਸ਼ਰਾਰਤੀ ਲੋਕ ਇੱਥੋਂ ਵੱਢ ਕੇ ਤੇ ਇਸ ਤਰ੍ਹਾਂ ਦੇ ਨਾਲ ਸਾਰਾ ਟਾਹਣੀਆਂ ਜਿਹੜੀਆਂ ਇੱਥੇ ਸੁੱਟ ਜਾਂਦੇ ਆ। ਆ ਪਲੇ ਪਲਾਏ ਬੂਟਿਆਂ ਨੂੰ ਜਿਹੜਾ ਸ਼ਰਾਰਤੀ ਲੋਕ ਵੱਢਣ ਲਈ ਲੱਗੇ ਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਹਨਾਂ ਖਿਲਾਫ ਜਿਹੜਾ ਕਾਰਵਾਈ ਕਰਨੀ ਚਾਹੀਦੀ ਹੈ।